ਵਾਰਦਾਤਾਂ ਦਾ ਗੜ ਬੰਦਾ ਜਾ ਰਿਹਾ ਹੈ ਇਸੇ ਕੜੀ ਵਿੱਚ ਹੀ ਸ਼ਹਿਰ ਦੇ ਜੇਲ੍ਹ ਰੋਡ ਤੇ ਡਾਲਾ ਫਾਰਮ ਦੇ ਸਾਹਮਣੇ ਇੰਪਰੂਵਮੈਂਟ ਟ੍ਰਸਟ ਦੀ ਸਕੀਮ ਨੰਬਰ 5 ਦੀ ਕਲੋਨੀ ਵਿੱਚ ਕਿਰੀ 35 ਸਾਲ ਪਹਿਲਾਂ ਬਣਾਈ ਤਾਂ ਨਗਰ ਤਸ ਸੁਧਾਰ ਵੱਲੋਂ ਬਣਾਈ ਗਈ ਸੀ ਪਰ ਬਾਅਦ ਵਿੱਚ ਇਸ ਦੇ ਰੱਖ-ਰਖਾਅ ਦੀ ਜ਼ਿੰਮੇਵਾਰੀ ਨਗਰ ਕੌਂਸਲ ਨੂੰ ਸੌਂਪ ਦਿੱਤੀ ਗਈ ਸੀ ਤੇ ਇਸ ਵੇਲੇ ਕਲੋਨੀ ਨੂੰ ਜਾਣ ਲਈ ਰਸਤੇ ਬਣਾਏ ਗਏ ਸਨ ਪਰ ਕੋਈ ਚਾਰਦੁਆਰੀ ਨਹੀਂ ਕੀਤੀ ਗਈ। ਕਈ ਰਸਤੇ ਹੋਣ ਕਾਰਨ ਇੱਥ ਦੀਆਂ ਸੜਕਾਂ ਤੇ ਬਹੁਤ ਜ਼ਿਆਦਾ ਟ੍ਰੈਫਿਕ ਰਹਿੰਦਾ ਹੈ ਜਿਸ ਕਾਰਨ ਖਾਸੇ ਵਾਪਰ ਚੁੱਕੇ ਨੇ। ਦੂਜੇ ਪਾਸੇ ਕਈ ਰਸਤੇ ਹੋਣ ਕਾਰਨ ਕਲੋਨੀ ਨਿਵਾਸੀਆਂ ਨੂੰ ਇੱਕ ਹੋਰ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਕਿ ਸਨੇਚਰ ਸੈਰ ਕਰਦੀਆਂ ਔਰਤਾਂ ਦੀ ਚਪਟ ਮਾਰੀ ਕਰਕੇ ਆਰਾਮ ਨਾਲ ਫਰਾਰ ਹੋ ਜਾਂਦੇ ਨੇ। ਔਰਤਾਂ ਦੇ ਗਲੇ ਦੀ ਚੇਨ ਜਾਂ ਕੰਨਾਂ ਦੀਆਂ ਵਾਲੀਆਂ ਚਪਟਨ ਦੀਆਂ ਕਈ ਘਟਨਾਵ ਇੰਪਰੂਵਮੈਂਟ ਟਾਸਕ ਨੰਬਰ 5 ਤੋਂ ਅਸੀਂ ਸਾਰੇ ਜਿੰਨੇ ਬਸਨੀਕ ਅਸੀਂ ਇਕੱਠੇ ਹੋਏ ਆਂ ਕਿ ਸਾਨੂੰ ਇੱਥੇ ਨਾ ਸਾਡੇ ਇੱਥੇ ਰਸਤੇ ਨੇ ਕਾਫੀ ਇਲੀਗਲ ਰਸਤੇ ਨੇ ਜਿਹੜੇ ਇਹਨਾਂ ਨੇ ਮਤਲਬ ਪ੍ਰੋਪਰ ਪ੍ਰੋਪਰ ਟ੍ਰਾਸ ਤੋਂ ਬਾਹਰ ਖੁੱਲਦੇ ਨੇ ਜਿੱਥੋਂ ਬਹੁਤ ਜ਼ਿਆਦਾ ਟ੍ਰੈਫਿਕ ਸਾਡੇ ਇੱਥੇ ਆਂਦੀ ਹੈ ਜਿਹਦੇ ਕਰਕੇ ਸਾਡੀ ਕਲੋਨੀ ਦੇ ਬੱਚਿਆਂ ਨੂੰ ਸਾਨੂੰ ਲੇਡੀਜ਼ ਨੂੰ ਗੇਟ ਤੋਂ ਬਾਹਰ ਖੜਾ ਹੋਣਾ ਮੁਸ਼ਕਿਲ ਹੋ ਜਾਂਦਾ ਹੈ ਕਿ ਸਾਡੇ ਬਜ਼ੁਰਗ ਸੈਰ ਨਹੀਂ ਕਰ ਸਕਦੇ ਕਲੋਨੀਆਂ 'ਚ ਕਰਕੇ ਨਾ ਮਤਲਬ ਇੱਥੇ ਇੰਨੀ ਜ਼ਿਆਦਾ ਟ੍ਰੈਫਿਕ 4 ਵਜੇ ਤੋਂ ਹੀ ਟ੍ਰੈਫਿਕ ਨਾ ਇੱਥੇ ਪ੍ਰੋਪਰਲੀ ਸ਼ੁਰੂ ਹੋ ਜਾਂਦੀ ਹੈ 4 ਵਜੇ ਤੋਂ ਬਾਅਦ ਹੀ ਸਾਡਾ ਨਗਰ ਆਤੀ 2 ਵਜੇ ਤੱਕ ਕੰਟੀਨਿਊਸਲੀ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਬਾਹਰਲੇ ਪਿੰਡਾਂ ਚੋਂ ਕਿਹੜੇ ਲੋਕੀ ਇੱਥੇ ਆਉਂਦੇ ਨੇ ਤੇ ਐਸੇ ਟ੍ਰੈਫਿਕ ਕਰਕੇ ਸਾਡੀ ਕਲੋਨੀ ਚ ਬਹੁਤ ਜ਼ਿਆਦਾ ਹਾਦਸੇ ਹੋਏ ਸੀ ਸਾਡੇ ਇੱਕ ਭਾਜੀ ਨੇ ਮੜੇ ਦੂਸਰ ਨੇੜੇ ਨੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਸੀ ਬਹੁਤ ਬੁਰੀ ਤਰ੍ਹਾਂ ਉਹਨਾਂ ਦੀ ਜਾਨ ਬਚੀ ਸੀਗੀ ਅਤੇ ਸਾਡੇ ਆਂਟੀ ਨੇ ਇੱਕ ਜਿਨ੍ਹਾਂ ਦੀ ਚੇਨ ਸਨੇਚਿੰਗ ਹੋਈ ਸੀਗੀ ਅਤੇ ਕਾਂਡੀ ਅਤੇ ਸ਼ਹਿਰ ਕਰ ਰਹੇ ਸੀ 6 ਵਜੇ ਮੈਨੂੰ ਪਤਾ ਮੈਂ ਡੌਗ ਨੂੰ ਵਾਕ ਕਰਾ ਕੇ ਗਈ ਸੀ ਤੇ ਉਹਨਾਂ ਦੀ ਵਾਲੀਆਂ ਕਿੱਛ ਕੇ ਉਹਦੇ ਬਾਅਦ ਲੈ ਗਏ ਸੀਗੇ ਤੇ ਕਾਫੀ ਇਤਿਹਾਸੇ ਹੁੰਦੇ ਸੀ ਸਰਕਾਰ ਅਗੇ ਮੰਗ ਕਰ ਤੁਸੀਂ ਪਲੀਜ਼ ਇਹ ਸਾਡੀ ਇਸ ਪ੍ਰੋਬਲਮ ਨੂੰ ਸੁਣੋ ਇਸ ਨੂੰ ਦੇਖੋ ਕਿ ਇਹ ਸਾਡੇ ਜਿਹੜਾ ਜੀਣਾ ਬੜਾ ਹਰਾਮ ਹੋਇਆ ਲੋਕੀ ਅਲੱਗ-ਅਲੱਗ ਜਗ੍ਹਾ ਤੋਂ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਕਿਹੜਾ ਬੰਦਾ ਕਿੱਧਰੋਂ ਆ ਰਿਹਾ ਕਰਕੇ ਜਿਹੜੇ ਸਾਡੀ ਕਲੋਨੀ ਦੇ ਲੋਕ ਸਾਨੂੰ ਪਛਾਣ ਹੈ ਤੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਚ ਆਉਂਦੀਆਂ ਕਿ ਸਾਡੀ ਤੁਸੀਂ ਗੇਟ ਅੱਗੇ ਦੇਖੋਗੇ ਸੜਕ ਵੀ ਬੁੜੀ ਬੁੜੀ ਬੁਰੀ ਤਰ੍ਹਾਂ ਟੁੱਟੀ ਹੋਈ ਹੈ ਬਹੁਤ ਵਾਰੀ ਅਸੀਂ ਬਣਾਈ ਉਹ ਸੜਕ ਤੇ ਬਹੁਤ ਜ਼ਿਆਦਾ ਮਤਲਬ ਉਹਦੀ ਪ੍ਰੋਬਲਮ ਹੈ ਮੈਂ ਸਰਕਾਰ ਅੱਗੇ ਮੰਗ ਕਰਦੀ ਆ ਆਪਣੇ ਡੀਸੀ ਸਰ ਇਹੋਗੇ ਕਿ ਪਲੀਜ਼ ਸਾਡੀ ਪ੍ਰੋਬਲਮ ਨੂੰ ਇਹਨੂੰ ਸੋਲਵ ਕੀਤਾ ਜਾ ਸਕੇ ਕਿ ਇਸ ਅਸੀਂ ਪ੍ਰੋਬਲਮ ਤੋਂ ਬਾਹਰ ਨਿਕਲ ਸਕੀਏ ਦੇ ਮੈਨ ਜਿਹੜਾ ਮੇਨ ਰਸਤਾ ਸੂਵੇਤ ਉੱਪਰ ਚੜਦਾ ਉੱਤੇ ਘਟੋ ਘਟ 180 ਪਿੰਨਾਂ ਦੇ ਲੋਕ ਜਿਹੜੇ ਉਧਰ ਆਉਂਦੇ ਆ ਉਹ ਫਿਰ ਇਥੋਂ ਨਹੀਂ ਲੰਘਦੇ ਉਹਦੇ ਵਿੱਚ ਸਾਡਾ ਜਾਨੀ ਤੇ ਮਾਦੀ ਨੁਕਸਾਨ ਸਾਡੇ ਬਜ਼ੁਰਗਾਂ ਦੇ ਘਟੇ ਨਾਲ ਸਾਵਾਂ ਦਾ ਕੋਈ ਅਸੀਂ ਬਾਹਰ ਨਹੀਂ ਨਿਕਲ ਸਕਦੇ ਉਹਦੇ ਕਰਕੇ ਅੱਜ ਕਲੋਨੀ ਇਕੱਠੀ ਹੋਈ ਛਿੱਕਦੋਨੀ ਦੇ ਸਾਰੇ ਨਵਾਥੀਆਂ ਨੇ ਇਹ ਬੇਨਤੀ ਕੀਤੀ ਆ ਵੀ ਜੋ ਕਾਨੂੰਨ ਮੁਤਾਬਕ ਆ ਬੰਦਾ ਵਾ ਬਾਹਰੋਂ ਆਏ ਰਸਤੇ ਜਿਹੜੇ ਆ ਉਹ ਬੰਦ ਹੋਣੇ ਚਾਹੀਦੇ ਆ ਇਸ ਕਰਕੇ ਸਾਰੇ ਕਲੋਨੀ ਵਾਲੇ ਅੱਜ ਇਕੱਠੇ ਹੋਏ ਆ ਤੇ ਉਹਨਾਂ ਨੇ ਇਹ ਮਤਾ ਪਾਸ ਕਰਤਾ ਕਿ ਜਿੰਨੇ ਵੀ ਕਾਨੂੰਨ ਮੁਤਾਬਕ ਜੋ ਨਕਸ਼ਾ ਸਾਡੇ ਕੋਲ ਅੱਜ ਤੁਹਾਨੂੰ ਮਟਾਇਆ ਆ ਨਕਸ਼ਾ ਵਾ ਸਾਡੇ ਕੋਲ ਇਹ ਨਕਸ਼ੇ ਦੇ ਵਿੱਚ ਸਾਰੇ ਰਾਹ ਜਿਹੜੇ ਆ ਉਹ ਬੰਦ ਨੇ ਅਹੀਂ ਕਰਦੇ ਆ ਵੀ ਕੱਲ ਨੂੰ ਅਸੀਂ ਜਿਹੜੇ ਇੰਤਜ਼ਾਮ ਇੱਥੇ ਕੋਈ ਕੀਤੇ ਸੀ ਟੈਂਪਰੇਲੀ ਉਹ ਸਰਕਾਰ ਦੇ ਬੰਦਿਆਂ ਨੇ ਕਮੇਟੀ ਦੇ ਬੰਦਿਆਂ ਨੇ ਆ ਕੇ ਟਾਏ ਆ ਤੇ ਅਸੀਂ ਇਹ ਬੇਨਤੀ ਕਰਦੇ ਵੀ ਪਰ ਉਹਨਾਂ ਨੂੰ ਜੇ ਕੋਈ ਇੱਥੇ ਜਾਨੀ ਜਾਂ ਮਾਦੀ ਨੁਕਸਾਨ ਹੁੰਦਾ ਜੇ ਕੋਈ ਹੋਰ ਕੋਈ ਗੱਲ ਹੁੰਦੀ ਆ ਉਹਦਾ ਜਿਹੜਾ ਵਾ ਉਹਦਾ ਜ਼ਿੰਮੇਵਾਰ ਈਓ ਕਮੇਟੀ ਘਰ ਵਾਲਾ ਹੋਊਗਾ ਅਸੀਂ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਕਿ ਜੇ ਸਾਡੀ ਕੋਈ ਹੋਈ ਅਸੀਂ ਈਓ ਗਰਦਾਸਪੁਰ ਕੰਪਰੋਮਰ ટ્રਸਟ ਤੇ ਇਹਨਾਂ ਤੇ ਇਹਨਾਂ ਦੇ ਪੱਤੇ ਦਰਜ ਕਰਨ ਦਾ ਅਸੀਂ ਇਥੇ ਆਪਣਾ ਧੱਕ ਰੱਖਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ